ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। Welcome on Sukh Inspire YouTube channel. ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਰੈਸਪੀ ਆਫ ਚਟਨੀ। ਤੋਂ ਪਹਿਲਾਂ ਆਪਾਂ ਸੁਕਾਏ ਹੋਏ ਚਿੱਬੜ ਲਵਾਂਗੇ। ਸੋ ਇਹਨਾਂ ਨੂੰ ਆਪਾਂ ਹੱਥ ਦੀ ਮਦਦ ਨਾਲ ਕੁੰਡੀ ਘੋਟੇ ਦੇ ਵਿੱਚ ਕੁੱਟ ਸਕਦੇ ਹਾਂ। ਇਸ ਤੋਂ ਇਲਾਵਾ ਆਪਾਂ ਲਵਾਂਗੇ ਧਨੀਆ ਅਤੇ ਅਦਰਕ। ਧਨੀਏ ਅਤੇ ਅਦਰਕ ਦਾ ਆਪਾਂ ਅਲੱਗ ਤੋਂ ਪੇਸਟ ਬਣਾ ਕੇ ਤਿਆਰ ਕਰ ਲਵਾਂਗੇ। Then ਆਪਾਂ ਜੋ ਸੁੱਕੇ ਹੋਏ ਚਿੱਬੜ ਨੇ, ਉਹਨਾਂ ਦਾ ਅੱਛੀ ਤਰ੍ਹਾਂ ਪਾਊਡਰ ਬਣਾਵਾਂਗੇ। ਜਿੰਨਾ ਹੱਥ ਨਾਲ ਹੋ ਸਕੇ ਆਪਾਂ ਓਨਾ ਹੱਥ ਨਾਲ ਟਰਾਈ ਕੀਤਾ। ਇਸ ਤੋਂ ਬਾਅਦ ਆਪਾਂ ਇਸ ਗ੍ਰਾਈਂਡਰ ਦੇ ਵਿੱਚ ਗ੍ਰਾਈਂਡ ਕਰ ਲਵਾਂਗੇ ਤਾਂ ਜੋ ਇੱਕ ਬਰੀਕ ਪਾਊਡਰ ਤਿਆਰ ਹੋ ਜਾਵੇ, ਕਿਉਂਕਿ ਸੁੱਕੇ ਹੋਏ ਚਿੱਬੜਾਂ ਦਾ ਪੇਸਟ ਤਾਂ ਅੱਛੀ ਤਰ੍ਹਾਂ ਬਣ ਨਹੀਂ ਸਕਣਾ, ਕਿਉਂਕਿ ਉਹ ਫਰੈਸ਼ ਚਿੱਬੜਾਂ ਦਾ ਦੀ ਚਟਨੀ ਤਾਂ ਅਲੱਗ ਹੀ ਸਵਾਦ ਦਿੰਦੀ ਹੈ। ਪਰ ਇਹ ਸੁੱਕੇ ਹੋਏ ਚਿੱਬੜਾਂ ਨੂੰ ਆਪਾਂ ਬਰੀਕ ਪਾਊਡਰ ਬਣਾ ਕੇ ਇਹਨੂੰ ਆਪਾਂ ਅਦਰਕ ਅਤੇ ਧਨੀਏ ਦੇ ਜੋ ਪੇਸਟ ਤਿਆਰ ਕੀਤਾ ਹੋਇਆ ਹੈਗਾ ਕੁੱਟ ਕੇ ਉਹਦੇ ਵਿੱਚ ਐਡ ਕਰਾਂਗੇ, ਜੋ ਆਪਾਂ ਨੂੰ ਫਰੈਸ਼ ਚਿੱਬੜਾਂ ਦੀ ਚਟਨੀ ਦੇ ਵਾਂਗ ਹੀ ਟੇਸਟ ਦੇਵੇਗਾ। ਸੋ ਇਸ ਤਰ੍ਹਾਂ ਆਪਣੀ ਚਟਨੀ ਹੋ ਗਈ ਤਿਆਰ। ਆਪਾਂ ਚਿੱਬੜ, ਅਦਰਕ ਅਤੇ ਧਨੀਏ ਦੀ ਚਟਨੀ ਬਣਾਈ ਹੈ। Then ਇਹਨੂੰ ਮੱਖਣੀ ਦੇ ਨਾਲ ਸਰਵ ਕਰਾਂਗੇ, ਕਿਉਂਕਿ ਕੈਨੇਡਾ ਦੇ ਵਿੱਚ ਚਿੱਬੜ ਕਈ ਪੰਜਾਬੀ ਸਟੋਰ ਤੋਂ ਫਰੈਸ਼ ਮਿਲ ਜਾਂਦੇ ਆ, ਪਰ ਉਹ ਬੜੇ ਹੀ ਕੌੜੇ ਹੁੰਦੇ ਆ ਟੇਸਟ ਵਿੱਚ। ਸੋ ਇਸ ਲਈ ਆਪਾਂ ਚਿੱਬੜਾਂ ਦੀ ਚਟਨੀ ਦਾ ਸਵਾਦ ਪੂਰਾ ਕਰਨ ਲਈ ਆਪਾਂ ਸੁੱਕੇ ਚਿੱਬੜ ਰੱਖੇ ਹੋਏ ਆ ਤੇ ਸੁੱਕੇ ਚਿੱਬੜਾਂ ਦੀ ਚਟਨੀ ਇਸ ਤਰ੍ਹਾਂ ਕੁੱਟ ਸਕਦੇ ਹਾਂ। ਹੋਪ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਅਗਰ ਵੀਡੀਓ ਵਧੀਆ ਲੱਗੀ ਤਾਂ please follow and share, subscribe for more videos. Thanks for watching.